ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਸਵੇਰ ਸਵੇਰ ਦਾ ਟਾਈਮ ਤੇ ਅੱਜ ਸਫਾਈ ਸਫਾਈ ਅਭਿਆਨ ਮੈਂ ਕਿਹਾ ਸ਼ੁਰੂ ਕਰ ਲੈਂਦੇ ਹਾਂ। ਪਹਿਲਾਂ ਆਪਾਂ ਗਲੀ ਤੋਂ ਹੀ ਕਰਦੇ ਹਾਂ। ਗਲੀ 'ਚ ਨਾ ਜਿਹੜਾ ਉਹ ਕਾਈ ਜਿਹੀ ਜੰਮੀ ਸੀ ਨਾ, ਜਿੱਦਾਂ ਉਹ ਹਰੇ ਹਰੀ ਜੰਮ ਜਾਂਦੀ ਹੈ ਨਾ ਬਾਰਿਸ਼ ਦੇ ਨਾਲ, ਤੇ ਹੁਣ ਜਿੱਦਾਂ ਸਿੱਲ ਦੇ ਦਿਨ ਨਾ ਖਤਮ ਹੋ ਗਏ ਆ, ਤੇ ਇੱਦਾਂ ਮੈਂ ਪਾਣੀ ਪਾਉਣ ਡਈ ਤੇ ਨਾਲ ਨਾਲ ਹੀ ਲੱਥਦੀ ਜਾਣ ਡਈ ਸੀ ਬਿਨਾਂ ਝਾੜੂ ਤੋਂ ਹੀ। ਤੇ ਗਲੀ ਜਿਹੜੀ ਉਹ ਚੰਡ ਕੇ ਧੋਤੀ ਅੱਜ, ਬੜੇ ਚਿਰਾਂ ਬਾਅਦ ਗਲੀ ਧੋਤੀ ਹੈ। ਉਦੋਂ ਜਿਹੜੀ ਵੀਡੀਓ ਬਣਾਈ ਸੀ ਨਾ, ਉਦੋਂ ਦੀ ਮੈਂ ਵੀ ਗਲੀ ਧੋਤੀ ਆ, ਬਾਅਦ ਚੋਂ ਗਲੀ ਨਹੀਂ ਧੋਤੀ। ਅੱਜ ਪਾਈਪ ਲੱਗੀ ਸੀ ਤੇ ਮੈਂ ਫਾਇਦਾ ਚੁੱਕ ਲਿਆ। ਮੈਂ ਕਿਹਾ ਚੱਲ ਹਨਾ ਬਾਰ-ਬਾਰ ਲਾਉਂਦੀ ਰਹੂੰਗੀ, ਕੀ ਫਾਇਦਾ। ਇੱਕੋ ਵਾਰੀ ਹੁਣ ਮੈਂ ਨਾ ਜਿਹੜੀ ਉਹ ਜਗ੍ਹਾ ਧੋ ਹੀ ਲੈਂਦੀ ਆ ਨਾ, ਗਲੀ ਧੋ ਲੈਂਦੀ ਆ, ਫੇਰ ਹੀ ਮੈਂ ਜਿਹੜਾ ਉਹ ਅੰਦਰ ਦੀ ਸਫਾਈ ਵਗੈਰਾ ਕੁਛ ਵੀ ਹਨਾ ਕੋਈ ਕੰਮ ਜਿਹੜਾ ਉਹ ਕਰੂੰਗੀ। ਤੇ ਇੱਥੇ ਜਿਹੜਾ ਹੀ ਗੰਨੂ ਮੇਰਾ ਵਾਕਰ ਦੇ ਵਿੱਚ ਹੀ, ਤੇ ਮੈਂ ਕਿਹਾ ਚੱਲ ਨਾ ਓਨਾ ਚਿਰ ਮੈਂ ਗਲੀ ਧੋ ਲੈਂਦੀ ਜਿੰਨਾ ਚਿਰ ਚੁੱਪ ਕੀਤਾ ਵਾ। ਬਹੁਤੀ ਦੇਰ ਉਹ ਨਾ ਵਾਕਰ 'ਚ ਹੀ ਪੈਂਦਾ ਵਾ ਤੇ ਨਾ ਉਹ ਬਹੁਤੀ ਦੇਰ ਕਿਸੇ ਕੋਲ ਜਾਂਦਾ ਹੀ ਆ ਨਾ, ਉਹ ਸਿਰਫ ਮੇਰੇ ਕੋਲ ਹੀ ਰਹਿੰਦਾ ਵਾ, ਨਹੀਂ ਤੇ ਉਹ ਰੋਣਾ ਸ਼ੁਰੂ ਕਰ ਦਿੰਦਾ ਵਾ। ਤੇ ਚਲੋ ਜੀ, ਗਲੀ ਧੋਣ ਤੋਂ ਬਾਅਦ ਜਿਹੜਾ ਉਹ ਘਰ ਦੇ ਕੰਮ ਸਟਾਰਟ ਕਰਦੇ ਆ। ਮੈਂ ਕਿਹਾ ਚੱਲ ਹਨਾ ਪਹਿਲਾਂ ਕਹਿੰਦੇ ਹੁੰਦੇ ਘਰ ਦਾ ਘਰ ਦੀ ਸਫਾਈ ਪਤਾ ਲੱਗਦੀ ਜਦੋਂ ਬਾਹਰੋਂ ਸਫਾਈ ਹੁੰਦੀ ਹੈ ਨਾ। ਘਰ ਦੇ ਅੰਦਰ ਸਫਾਈ ਕਰਨ ਦਾ ਕੋਈ ਫਾਇਦਾ ਨਹੀਂ ਜੇ ਬਾਹਰੋਂ ਹੀ ਘਰ ਬਹੁਤ ਗੰਦਾ ਵਾ ਹਨਾ। ਤੇ ਅੰਦਰ ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਲਾਇਆ ਸੀ ਤੇ ਮੈਨੂੰ ਬੜਾ ਮਜ਼ਾ ਆਉਂਦਾ ਵਾ। ਮੈਂ ਸਵੇਰੇ ਸਵੇਰੇ ਲਾ ਦਿੰਦੀ ਹੁੰਦੀ ਹਾਂ ਨਾ, ਇਹ ਆ ਕਿ ਕੰਮ ਕਰਦੇ ਕਰਦੇ ਜਿਹੜੀ ਉਹ ਕੰਨਾਂ 'ਚ ਪੈਂਦੀ ਰਹਿੰਦੀ ਆਵਾਜ਼ ਤੇ ਵਧੀਆ ਲੱਗਦਾ ਹਨਾ। ਤੇ ਨਾਲੇ ਸ਼ੁਭ ਦਿਨ ਮੰਨਿਆ ਜਾਂਦਾ ਹਨਾ, ਦਿਨ ਵੀ ਸਾਡਾ ਪੋਜੀਟਿਵ ਜਿਹਾ ਰਹਿੰਦਾ ਵਾ ਰੱਬ ਦੇ ਨਾਂ ਨਾਲ ਸ਼ੁਰੂ ਕਰੀਏ ਤੇ। ਤੇ ਇੱਥੇ ਮੈਂ ਫਿਰ ਆ ਗਈ ਸੀ ਰਸੋਈ 'ਚ। ਮੈਂ ਕਿਹਾ ਚਲੋ ਕੰਮ ਕਾਰ ਸ਼ੁਰੂ ਕਰ ਲੈਂਦੇ ਹਾਂ, ਨਾਸ਼ਤਾ ਨਾਸ਼ਤੇ ਦੀ ਤਿਆਰੀ ਕਰ ਲੈਂਦੇ, ਜਿੱਦਾਂ ਕਿ ਹਨਾ ਨਵਰਾਤਰੇ ਚੱਲਣ ਡੇ ਤੇ ਇਹਦੇ ਵਿੱਚ ਪਿਆਜ਼ ਵਗੈਰਾ ਕੁਛ ਵੀ ਹਨਾ ਇਹੋ ਜਿਹੀ ਚੀਜ਼ਾਂ ਮਨਾ ਵਾ ਤੇ ਬਣਾਉਣ ਨੂੰ ਕੁਝ ਨਹੀਂ ਲੱਭਦਾ ਹੈਗਾ, ਮਤਲਬ ਕੀ ਬਣਾਈਏ ਕੀ ਨਾ ਬਣਾਈਏ ਹਨਾ। ਪਾਣੀ ਪੀਣ ਦਾ ਵੀ ਮੇਰਾ ਟਾਈਮ ਨਹੀਂ ਵੇਖ ਲਓ ਲੱਗਦਾ। ਤੇ ਇੱਥੇ ਜਿਹੜਾ ਸੀ ਮੈਂ ਫਿਰ ਚਿੱਲਾ ਬਣਾਇਆ, ਇਹ ਪਾਇਆ ਸੀ ਵੇਸਣ, ਵੇਸਣ ਦੇ ਵਿੱਚ ਸੂਜੀ ਪਾਈ, ਦਹੀਂ ਪਾਇਆ ਤੇ ਉਹਨੂੰ ਨਾ ਉਹਦੇ ਵਿੱਚ ਮਿਕਸੀ 'ਚ ਫੈਂਟ ਲਿਆ ਤੇ ਫਿਰ ਨਾਸ਼ਤਾ ਬਣਾਉਣ ਦੀ ਤਿਆਰੀ ਕਰਨ ਲੱਗੀ। ਸਾਰਾ ਨਮਕ ਵਗੈਰਾ, ਸਾਰੇ ਮਸਾਲੇ ਵਗੈਰਾ ਮੈਂ ਪਾ ਲਏ ਤੇ ਫਿਰ ਜਿਹੜਾ ਉਹ ਚਿੱਲੇ ਵਾਂਗੂ ਜਿਹੜਾ ਸੀ ਉਹ ਬਣਾਉਣਾ ਸ਼ੁਰੂ ਕੀਤਾ। ਤੇ ਬੜੇ ਵਧੀਆ ਨਾ, ਬੜੇ ਸਵਾਦ ਤੇ ਇੱਕ ਨਾ ਪੋਲੇ ਇੱਕ ਦਹੀਂ ਦੇ ਨਾਲ ਨਾ ਖਾਧੇ ਜਾਂਦੇ ਆ। ਤੇ ਦਹੀਂ ਬਣਿਆ ਹੋਏ ਤੇ ਚਿੱਲਾ ਹੋਏ ਤੇ ਆਪਣਾ ਨਾਸ਼ਤਾ ਬੜਾ ਵਧੀਆ, ਤੇ ਨਾਲੇ ਜਿਹੜਾ ਨਾਸ਼ਤਾ ਉਹ ਹੈਲਦੀ ਹੋਵੇ ਨਾ ਸਵੇਰੇ ਸਵੇਰੇ, ਤੇ ਕਿੰਨਾ ਚਿਰ ਸਾਨੂੰ ਭੁੱਖ ਨਹੀਂ ਲੱਗਦੀ ਹੈਗੀ। ਤੇ ਜਦੋਂ ਹਲਕਾ ਫੁਲਕਾ ਜਿਹੜਾ ਉਹ ਨਾਸ਼ਤਾ ਜਿਹੜਾ ਆਪਾਂ ਕਰ ਲਿਆ, ਬੜੇ ਵਧੀਆ ਬਣੇ ਸੀ।
ਲਓ ਜੀ, ਨਵਿਸ਼ ਆ ਗਿਆ ਤੇ ਉਹਦੀ ਮੈਂ ਯੂਨੀਫਾਰਮ ਜਿਹੜੀ ਸੀ ਮੈਂ ਚੱਲ ਧੋ ਦਿੰਨੀ ਆ। ਧੁੱਪ ਨਾ ਅੱਛੀ ਖਾਸੀ ਆਈ ਆ। ਆਹ ਵੇਖੋ, ਗੱਦਾ ਵੀ ਪਾਇਆ ਇੱਕ ਉੱਤੇ ਨਾ ਚਾਹ ਡੁੱਲ ਗਈ ਸੀ, ਸਵੇਰੇ ਪੀਣ ਲੱਗੇ ਤੇ ਚਾਹ ਡੁੱਲ ਗਈ, ਤੇ ਉਹਨੂੰ ਵੀ ਥੱਲੇ ਖੜਦੀ ਆ ਤੇ ਯੂਨੀਫਾਰਮ ਪਾ ਲੈਂਦੀ ਆ। ਤੇ ਕੱਪੜੇ ਜੇ ਸੁੱਕੇ ਹੋਏ ਤੇ ਮੈਂ ਲੈ ਜਾਂਦੀ। ਫਿਲਹਾਲ ਤੇ ਜਿਹੜੇ ਇੱਦਾਂ ਪਾਉਣੇ ਪੈਂਦੇ, ਤੁਹਾਨੂੰ ਪਤਾ ਹਨਾ ਮਸ਼ੀਨ ਖਰਾਬ ਆ, ਤਦ ਕਰਕੇ।
ਲਓ ਜੀ, ਇੱਥੇ ਮੈਂ ਲਿਆਈ ਸਮੋਸੇ। ਆਹ ਵੇਖੋ, ਉਸੇ ਵੇਲੇ ਨਾ ਉਸੇ ਵੇਲੇ ਕੱਢ ਕੇ ਦਿੰਦੇ ਆ ਉਹ, ਗਰਮ ਗਰਮ ਲੈ ਕੇ ਆਈ ਆ। ਤੇ ਇੱਧਰ ਰੱਖੀ ਆ ਮੈਂ ਚਾਹ। ਤੇ ਟਾਈਮ ਹੋ ਗਿਆ ਵਾ ਸਾਢੇ ਕੁ ਤਿੰਨ ਦਾ। ਮੈਂ ਕਿਹਾ ਨਮਿਸ਼ ਨੇ ਮੁੜ ਕੇ ਨਾ ਟਿਊਸ਼ਨ ਤੇ ਚੱਲ ਜਾਣਾ, ਉਹਨੂੰ ਕੁਛ ਨਾ ਕੁਛ ਖਵਾ ਦਿੰਨੀ ਆ। ਤੇ ਮੈਂ ਨਾ ਲੈ ਆਈ ਸਮੋਸੇ, ਸਾਡੇ ਇੱਥੇ ਨਾ ਲਾਗੋਂ ਹੀ ਮਿਲਦੇ ਆ, ਹਰ ਇੱਕ ਚੀਜ਼ ਵੈਸੇ ਲਾਗੋਂ ਹੀ ਮਿਲ ਜਾਂਦੀ ਆ, ਜ਼ਿਆਦਾ ਦੂਰ ਨਹੀਂ ਜਾਣਾ ਪੈਂਦਾ ਹੈਗਾ। ਤੇ ਮੈਂ ਕਿਹਾ ਚੱਲ ਸਮੋਸੇ ਦੇ ਦਿੰਦੀ, ਸਮੋਸੇ ਖਾ ਲਏਗਾ, ਫਿਰ ਟਿਊਸ਼ਨ ਛੱਡ ਆਉਂਦੀ ਇਹਨੂੰ ਜਾ ਕੇ। ਤੇ ਗੰਨੂ ਮੇਰਾ ਖੇਲਦਾ ਪਿਆ ਵਾ, ਜਰਾ ਵੀ ਨਹੀਂ ਸੁੱਤਾ ਹੈਗਾ। ਕੱਪੜੇ ਲਾਹੇ ਉੱਪਰੋਂ ਤੇ ਪ੍ਰੈਸ ਵਗੈਰਾ ਕੀਤੇ, ਤਹਿ ਵਾਲੇ ਤਹਿ ਕੀਤੇ ਆ। ਤੇ ਕੰਮ ਹੁਣ ਖਤਮ ਹੋਇਆ ਵਾ, ਮਤਲਬ ਕੰਮ ਖਤਮ ਹੁੰਦਿਆਂ ਹੁੰਦਿਆਂ ਵੀ ਨਾ ਵੱਜ ਜਾਂਦੇ ਆ ਤਿੰਨ ਚਾਰ, ਤਿੰਨ ਸਾਢੇ ਤਿੰਨ ਵੱਜ ਜਾਂਦੇ। ਜਦੋਂ ਨਮਿਸ਼ ਆਉਂਦਾ ਨਾ, ਉਸ ਤੋਂ ਬਾਅਦ ਚੋਂ ਮੈਂ ਫ੍ਰੀ ਹੁੰਨੀ ਆ। ਮੇਰੀ ਫਰੈਂਡ ਦਾ ਅੱਗੇ ਫੋਨ ਆਉਣ ਡਿਆ ਸੀ ਸਵੇਰੇ ਗਿਆਰਾਂ ਕੁ ਵਜੇ ਹਨਾ, ਤੇ ਮੈਂ ਅਟੈਂਡ ਨਹੀਂ ਕੀਤਾ। ਉਹਨੇ ਕਿੰਨੀ ਵਾਰੀ ਫੋਨ ਕੀਤਾ, ਮੈਂ ਅਟੈਂਡ ਨਹੀਂ ਕੀਤਾ। ਤੇ ਕਹਿੰਦੀ ਤੂੰ ਅਟੈਂਡ ਨਹੀਂ ਕਰਦੀ। ਮੈਂ ਕਿਹਾ ਮੇਰਾ ਕੰਮ ਹੀ ਨਹੀਂ ਖਤਮ ਹੁੰਦਾ, ਮੈਂ ਅਟੈਂਡ ਕੀ ਕਰਨਾ ਫੋਨ। ਮੈਂ ਕਿਤੇ ਵੀ ਨਹੀਂ, ਮਤਲਬ ਕਿਤੇ ਵੀ ਫੋਨ ਨਹੀਂ ਹੁੰਦਾ ਹੈਗਾ ਮੇਰੇ ਕੋਲ, ਆਵੇ ਤਦ ਵੀ ਨਹੀਂ ਮੇਰੇ ਕੋਲ ਸੁਣਿਆ ਜਾਂਦਾ ਹੈਗਾ। ਸਭ ਦਾ ਇਹੋ ਹੀ ਕੰਪਲੇਂਟ ਹੁੰਦੀ ਕਿ ਫੋਨ ਨਹੀਂ ਤੂੰ ਚੁੱਕਦੀ ਹੈਗੀ। ਤੇ ਜਿਹੜਾ ਸੀ ਮੈਂ ਤੇ ਉਹਦਾ ਫੋਨ ਨਹੀਂ ਚੁੱਕਿਆ, ਤੇ ਮੈਂ ਕਿਹਾ ਮੈਂ ਕੰਮ ਕਰਨ ਡਈ ਆ, ਮੇਰੇ ਕੋਲ ਚੁੱਕਿਆ ਨਹੀਂ ਜਾਣਾ ਫੋਨ ਨਾ। ਤੇ ਮੈਂ ਕਿਹਾ ਚਲੋ ਹੁਣ ਫ੍ਰੀ ਹੋ ਕੇ ਫੇਰ ਕਰੂੰਗੀ ਫੋਨ ਨਾ, ਜਦੋਂ ਮੇਰਾ ਟਾਈਮ ਲੱਗੂਗਾ। ਹੂੰ ਬਣ ਗਈ ਬਸ ਚਾਹ। ਹੂੰ। ਸਵੇਰੇ ਵੀ ਚਾਹ ਦਾ ਹੁੰਦਾ ਤੇ ਸ਼ਾਮ ਨੂੰ ਵੀ ਚਾਹ ਦਾ ਹੁੰਦਾ ਇਸ ਵੇਲੇ। ਹੁਣ ਮੈਂ ਸਮੋਸੇ ਪਾ ਦਿੰਨੀ ਆ। ਲਓ ਜੀ, ਚਟਨੀ ਵੀ ਨਾਲ ਹੀ ਦਿੰਦੇ ਆ, ਵੇਖੋ, ਹਰੀ ਤੇ ਉਹ ਵਾਲੀ। ਆ ਲੈ, ਆ ਤੇਰਾ। ਉਹ ਚਟਨੀ ਨਹੀਂ ਪਾਉਣੀ?
ਚਟਨੀ।
ਲਾਲ ਵੀ ਨਹੀਂ ਪਾਉਣੀ?
ਨਹੀਂ।
ਚਲ ਫਿਰ ਆਹ ਲੈ ਜਾਓ। ਪਹਿਲੇ ਆਹ ਦੇ ਆਓ। ਹਾਂ, ਤੁਸੀਂ ਆਹ ਦਾਦੀ ਨੂੰ ਦੇ ਆਇਓ। ਕਿਹੜੀ ਪਹਿਲੇ ਦਾਦੀ ਨੂੰ ਦੇਣੀ? ਇਹ ਵਾਲੀ ਦਾਦੀ ਨੂੰ ਦੇਣੀ ਹੈ, ਦਾਦੀ ਨੂੰ ਦੇਣੀ, ਠੀਕ ਆ? ਜਾ, ਧਿਆਨ ਨਾਲ ਜਾਈਂ ਚੰਗਾ, ਦੁਬਾਰਾ ਨਹੀਂ ਮੈਂ ਜਾਣਾ ਫੇਰ ਸਮੋਸਾ ਲੈਣ। ਚਾਹ ਵੀ ਹੋ ਹੀ ਗਈ ਆਪਣੀ, ਪਾ ਲੈਣੀ ਚਾਹ।
ਆ ਜਾ ਲੱਲਾ। ਲਓ ਜੀ, ਸ਼ਾਮ ਦੇ ਮਤਲਬ ਰਾਤ ਦੇ ਜਿਹੜੇ ਆ ਸੱਤ, ਸਾਢੇ ਕੁ ਸੱਤ ਦਾ ਟਾਈਮ ਹੋ ਗਿਆ। ਇੱਧਰ ਮੈਂ ਰੱਖਿਆ ਦਲੀਆ, ਨਾਲ ਮੈਂ ਗੰਨੂ ਦੁੱਧ ਰੱਖਦੀ ਰੱਖਿਆ ਵਾ। ਤੇ ਮੈਂ ਨਾ ਸੂਟ ਜਿਹੜਾ ਕਲਰ ਕਰਨ ਦਿੱਤਾ ਸੀ ਨਾ, ਉਹ ਲੈ ਕੇ ਆਈ ਆ। ਤੇ ਹੁਣ ਮੈਂ ਪਾਣੀ 'ਚ ਡਬੋਇਆ, ਉਹ ਕਹਿੰਦਾ ਜਾ ਕੇ ਨਾ ਪਾਣੀ 'ਚ ਡਬੋ ਦੋ ਤੇ ਜਿੰਨਾ ਕਲਰ ਲੱਥਣਾ ਓਨਾ ਲੱਥ ਜੂਗਾ ਤੇ ਬਾਅਦ 'ਚ ਤੁਸੀਂ ਜੋ ਮਰਜ਼ੀ ਕਰਿਓ, ਹਨਾ। ਤੇ ਮੈਂ ਉਹ ਪਾਣੀ 'ਚ ਡਬੋਇਆ ਵਾ, ਤੁਹਾਨੂੰ ਮੈਂ ਵਿਖਾਉਣੀ ਆ। ਉਹ ਨਾ ਕਲਰ ਥੋੜਾ ਥੋੜਾ ਲੱਥਦਾ ਪਿਆ, ਜਿੱਦਾਂ ਉਹਨੇ ਕੀਤਾ ਵਾ ਨਾ, ਉਹ 'ਚ ਥੋੜਾ ਥੋੜਾ ਜਿੰਨਾ ਲੱਥਣਾ ਕਲਰ ਉਹ ਲੱਥਦਾ ਪਿਆ। ਕਲਰ ਬੜਾ ਸੋਹਣਾ ਹੋਇਆ ਵੈਸੇ, ਸੁੱਕਣ ਤੋਂ ਬਾਅਦ ਹੀ ਪਤਾ ਲੱਗੂਗਾ, ਹਾਲੇ ਤੇ ਗਿੱਲਾ ਵਾ। ਕੰਮ ਕਰਨ ਤੋਂ ਬਾਅਦ ਫਿਰ ਨਾ ਮੈਂ ਗਈ ਆਪਣਾ ਸੂਟ ਜਿਹੜਾ ਮੈਂ ਕਲਰ ਕਰਨ ਦਿੱਤਾ ਸੀ ਨਾ, ਉਹ ਵਾਲਾ ਲੈਣ ਵਾਸਤੇ। ਉਹਦੇ ਕੋਲ ਮੈਂ ਲੈ ਤੇ ਆਈ, ਉਹ ਨਾ ਸੁੱਕਾ ਸੀ, ਕਹਿੰਦਾ ਸੀ ਕਿ ਜਾ ਕੇ ਨਾ ਇੱਕ ਵਾਰੀ ਪਾਣੀ ਵਿੱਚੋਂ ਕੱਢ ਲਿਓ ਤੇ ਜਿਹੜਾ ਵੀ ਜਿੰਨਾ ਵੀ ਰੰਗ ਲੱਥਣਾ ਨਾ ਇੱਕ ਵਾਰੀ ਚ ਲੱਥ ਜੂਗਾ, ਬਾਰ-ਬਾਰ ਫਿਰ ਨਾ ਰੰਗ ਨਹੀਂ ਲੱਥੂਗਾ। ਤੇ ਇਹ ਵਾਲਾ ਮੈਂ ਰੰਗ ਕਰਵਾਇਆ, ਮੈਂ ਤੁਹਾਨੂੰ ਨਾ ਅੰਦਰ ਜਾ ਕੇ ਵਿਖਾਉਣੀ ਆ। ਤੇ ਫਿਰ ਮੈਂ ਜਿਹੜਾ ਸੀ ਉਹਨੂੰ ਹੈ ਮੈਂ ਸੁਕਾਇਆ ਨਹੀਂ ਮਸ਼ੀਨ 'ਚ, ਮੈਂ ਇਦਾਂ ਹੀ ਵੇਖਿਆ ਰੰਗ ਕਿੰਨਾ ਲੱਥਾ ਇਹਦਾ, ਕਿੰਨਾ ਹੀ ਰੰਗ ਲੱਥ ਗਿਆ। ਮੈਂ ਕਿਹਾ ਚਲੋ ਨਾ ਇੱਕ ਵਾਰੀ 'ਚ ਲੱਥ ਜੇ ਲੱਥ ਜੇ ਜਿੰਨਾ ਹਨਾ। ਕਲਰ ਇੰਨਾ ਸੋਹਣਾ ਆਇਆ ਸੀ, ਬੜਾ ਵਧੀਆ। ਤੇ ਜਿਹੜਾ ਗੋਲਡਨ ਕਲਰ ਸੀ ਨਾ, ਮਤਲਬ ਤਿੱਲਾ ਜਿਹਾ ਸੀ, ਉਹ ਖਰਾਬ ਨਹੀਂ ਹੋਇਆ ਇਹਦੇ ਨਾਲ। ਤੇ ਇਹ ਰੰਗ 'ਚ ਤਿੱਲਾ ਜਿਹੜਾ ਉਹ ਬੜਾ ਉੱਠਿਆ ਸੀ। ਆ ਵੇਖੋ ਨਾ, ਪੂਰਾ ਲੱਗਦਾ ਐ ਜਿੱਦਾਂ ਮਤਲਬ ਕਲਰ ਨਹੀਂ ਕਰਾਇਆ, ਪੂਰਾ ਸੂਟ ਦਾ ਸੂਟ ਹੀ ਆ। ਤੇ ਕਲਰ ਮੈਨੂੰ ਬੜਾ ਵਧੀਆ ਲੱਗਾ ਉੱਥੇ ਜਦੋਂ ਨਾ ਪਹਿਲਾਂ ਤੇ ਮੈਂ ਸੋਚਿਆ ਸੀ ਕਿ ਮੈਂ ਮਹਿਰੂਨ ਕਲਰ ਕਰਾਉਂਗੀ, ਪਰ ਫਿਰ ਮੈਂ ਜਦੋਂ ਉਹਦਾ ਨਾ ਕਲਰ ਚਾਰਟ ਵੇਖਿਆ ਨਾ, ਇਹ ਕਲਰ ਮੈਨੂੰ ਬੜਾ ਵਧੀਆ ਲੱਗਾ। ਨਾਲੇ ਉਹਨਾਂ ਨੇ ਕਿਹਾ ਸੀ ਕਿ ਇਹ ਕਲਰ ਨਾ ਬੜਾ ਟਰੈਂਡਿੰਗ 'ਚ ਜਿਹਾ ਵਾ, ਤੇ ਤਦ ਕਰਕੇ ਫਿਰ ਮੈਂ ਇਹ ਵਾਲਾ ਕਲਰ ਜਿਹੜਾ ਉਹ ਕਰਵਾ ਲਿਆ ਸੀ। ਹੁਣ ਮੈਂ ਲਾਈਨਿੰਗ ਲੈਣੀ ਹੈ ਤੇ ਸੀਪਣੇ ਦਊਂਗੀ ਤੇ ਸਵਾ ਕੇ ਨਾ ਜਦੋਂ ਆਊਗਾ ਨਾ ਸੀਪ ਕੇ, ਫਿਰ ਮੈਂ ਤੁਹਾਨੂੰ ਦੱਸੂਗੀ ਕਿੱਦਾਂ ਦਾ ਹੋਇਆ। ਤੇ ਮੈਂ ਗਿੱਲਾ ਗਿੱਲਾ ਹੀ ਪਾਤਾ ਸੁੱਕਣੇ, ਮੈਂ ਕਿਹਾ ਚੱਲ ਪੱਖੇ ਦੀ ਹਵਾ ਨਾਲ ਜਿਹੜਾ ਉਹ ਸਵੇਰ ਤੱਕ ਸੁੱਕ ਜੂਗਾ ਤੇ ਇਹਨੂੰ ਤੈਅ ਕਰਕੇ ਰੱਖ ਦੂੰਗੀ, ਨਹੀਂ ਤੇ ਇਦਾਂ ਜਿਹੜੇ ਉਹ ਹੱਥ ਲੱਗਦੇ ਰਹਿਣੇ ਹਨਾ, ਤੇ ਫਿਰ ਜਿਹੜਾ ਉਹ ਗੰਦਾ ਹੋ ਜੂਗਾ। ਤੇ ਜਿਹੜਾ ਸੀ ਸੁੱਕ ਗਿਆ ਸੀ ਐਨ ਚੰਗੀ ਤਰ੍ਹਾਂ।
ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ। ਸੂਟ ਮੈਂ ਨਾ ਇੱਥੇ ਸੁੱਕਣੇ ਪਾ ਦਿੱਤਾ ਵਾ, ਪਾਣੀ ਨਿਚਣ ਡਿਆ ਵਾ, ਪਰ ਮੈਂ ਚੱਲ ਸੁੱਕ ਜੇਗਾ ਨਾ ਸਵੇਰ ਤੱਕ, ਸੀਨੇ ਦੇਣ ਵਾਲੀ ਬਣੂਗੀ, ਕਿਉਂਕਿ ਵਰਤ ਜਿਹੜਾ ਉਹ ਆ ਗਿਆ ਵਾ ਹਨਾ। ਇਦਾਂ ਖਾਸ ਜਿਹੜਾ ਕਲਰ ਨਹੀਂ ਉੱਗੜ ਕੇ ਆਉਂਦਾ ਹੈਗਾ, ਦਿਖਣ ਨਹੀਂ ਡਿਆ ਵੀਡੀਓ 'ਚ ਨਾ, ਕਲੀਅਰ ਨਹੀਂ ਦਿਖਣ ਡਿਆ ਕਿ ਕਿਹੜਾ ਕਲਰ ਆ। ਇਹ ਮਹਿੰਦੀ ਆ ਜੇ ਸ਼ੇਡ ਆ, ਮਹਿੰਦੀ ਆ, ਜਿੱਦਾਂ ਹੁੰਦੀ ਨਾ ਸੁੱਕੀ ਮਹਿੰਦੀ, ਉਹ ਵਾਲਾ ਕਲਰ ਵਾ ਇਹ।